ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਅੱਜ ਮੇਰੇ ਨਾਲ ਨੇ ਵਿਸ਼ਾਲ ਸਿੰਘ, ਹਰਮਾਨ ਸਿੰਘ ਛੋਟੇ ਵੀਰ। ਠੀਕ ਆ, ਅੱਜ ਫੇਰ ਸ਼ੁੱਕਰਵਾਰ ਆ, ਰੇਲਵੇ ਸਟੇਸ਼ਨ ਤੇ ਫੇਰ ਜਾ ਕੇ ਅੱਜ ਸੇਵਾ ਕਰਾਂਗੇ। ਵੈਸੇ ਤਾਂ ਅੱਜ ਚੌਲਾਂ ਦਾ ਲੰਗਰ ਲਾਉਣਾ ਸੀਗਾ, ਪਰ ਆਪਣੇ ਦੀਵਾਨ ਲੱਗੇ ਸੀ ਢੱਡਰੀਆਂ ਵਾਲੇ ਬਾਬੇ ਦੇ, ਉਹਦਾ ਧੰਨਵਾਦ ਕਰਨ ਵਾਸਤੇ ਸੰਗਤ ਬੱਸ ਭਰ ਕੇ ਪਰਮੇਸ਼ਰ ਦਰਬਾਰ ਗਈ ਹੈਗੀ, ਤਾਂ ਕਰਕੇ ਆ ਜਿਹੜੇ ਅੱਜ ਦਾ ਦਿਨ ਕੈਂਸਲ ਹੋ ਗਿਆ ਤੇ ਅਗਲੇ ਸ਼ੁੱਕਰਵਾਰ ਨੂੰ ਚੌਲਾਂ ਦਾ ਲੰਗਰ ਬਣਾਵਾਂਗੇ, ਕਿਉਂਕਿ ਉਹਦੇ ਵਾਸਤੇ ਵੀ ਕਾਫੀ ਬੰਦੇ ਚਾਹੀਦੇ ਹੁੰਦੇ ਨੇ ਸੇਵਾਦਾਰ। ਉਹ ਆਪਣੇ ਅੱਜ ਘੱਟ ਗਏ ਸੀਗੇ। ਚੌਲ ਬਣਾਉਣ ਵਾਸਤੇ ਚੌਲ ਧੋਣੇ ਪੈਂਦੇ, ਹਲਵਾਈ ਹੁੰਦਾ, ਵਾਹਵਾ ਕੁਛ ਕਰਨਾ ਪੈਂਦਾ। ਇਸ ਕਰਕੇ ਅੱਜ ਫੇਰ ਪਾਣੀ ਦਾ ਲੰਗਰ ਹੈਗਾ ਉੱਥੇ, ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਉੱਥੇ ਟ੍ਰੇਨ ਆਊਗੀ। ਹਾਂਜੀ, ਆਪਾਂ ਚੱਲਦੇ ਹਾਂ ਜੀ।
ਜੀ ਹੁਣ ਅਸੀਂ ਬਸ ਤੁਰ ਪਏ ਘਰੋਂ ਤੇ ਦੇਖਦੇ ਹਾਂ ਜਾ ਕੇ।
ਹਾਂਜੀ ਸੰਗਤ ਜੀ, ਅਸੀਂ ਦੁਕਾਨ ਤੇ ਜਾਈ ਜਾਂਦੇ ਹਾਂ ਜੀ। ਸੋ ਆਪਾਂ ਵੀ ਪਾਣੀ ਦੀ ਬੋਤਲਾਂ ਦੇ ਵਿੱਚ ਹਿੱਸਾ ਪਾਵਾਂਗੇ, ਸੰਗਤ ਲੈ ਕੇ ਆਉਂਦੀ ਹੁੰਦੀ ਆ, ਆਪਾਂ ਵੀ ਤੁਹਾਨੂੰ ਲੈ ਜਾਂਦੇ ਹਾਂ। ਬਣੇ ਰਹੋ ਸਾਡੇ ਨਾਲ। ਆ ਗਏ ਜੀ ਆਪਾਂ ਸ਼ੌਪ ਤੇ, ਜਿੱਥੋਂ ਬੋਤਲਾਂ ਲੈਣੀਆਂ ਪਾਣੀ ਦੀਆਂ। ਆ ਵਿਸ਼ਾਲ
ਹਾਂਜੀ, ਹੁਣ ਆਪਾਂ ਲੈਣ ਆ ਰਹੇ ਆਪਾਂ ਪਾਣੀ ਦੀਆਂ ਬੋਤਲਾਂ ਤੇ ਦੇਖਦੇ ਹਾਂ ਆਪਾਂ ਕੀ ਗੱਲ।
ਆ ਲੈ ਕੇ ਜਾਣੀ ਜੀ ਪਾਣੀ ਦੀਆਂ ਬੋਤਲਾਂ। ਇਹ ਕਿੰਨੇ ਦੀ ਹੈ ਇੱਕ? ਇਹ ਇੱਕ ਸੌ ਵੀਹ ਦੀ ਹੈ। ਇੱਕ ਸੌ ਵੀਹ ਦੀ ਹੈ। ਦੋ ਦੇ ਦਿਓ ਵੀਰੇ। ਰੈੱਡ ਬੁੱਲ ਚਕਾਏ ਇੱਕ, ਦੋ ਦੇ ਦਿਓ। ਇਹ ਤਾਂ ਬੈਠ ਕੇ ਬਲੌਗ ਬਣਾ ਲਿਆ। Avtar Singh Jassar Mansa ਤੋਂ ਵੀਰੇ।
ਦੋ ਲੈਣੀਆਂ ਬਈ।
ਹਾਂ ਦੋ। ਹਾਂ ਬੋਲ। ਬਾਕੀ ਸੰਗਤ ਲੈ ਕੇ ਆਉਂਦੀ ਆ। ਆਜੋ ਉਧਰ ਨੂੰ ਕਰਦੇ ਆ। ਇੱਕ ਮਿੰਟ ਆ ਜਾਓ। ਕਿਵੇਂ? ਉਹ ਕਰੀ ਵਿਸ਼ਾਲ, ਹਾਂ ਗੂਗਲ ਪੇ ਕਰਨਾ ਇੱਥੇ। ਹਾਂਜੀ ਸੰਗਤ ਜੀ, ਆਪਾਂ ਦੁਬਾਰੇ ਘਰੇ ਜਾ ਰਹੇ ਹਾਂ ਜੀ। ਗੁਰਦੁਆਰਾ ਸਾਹਿਬ ਆ ਗਿਆ ਜੀ। ਤੇ ਦੁਬਾਰੇ ਜਾ ਕੇ ਨਾਲ ਵਿਸ਼ਾਲ ਸਿੰਘ ਆਉਣਗੇ, ਸੇਵਾ ਕਰਾਂਗੇ ਆਪਾਂ ਉੱਥੇ, ਦਿਖਾਵਾਂਗੇ ਤੁਹਾਨੂੰ ਸਾਰਾ ਉੱਥੋਂ। ਹਾਂਜੀ ਸੰਗਤ ਜੀ, ਅੱਜ ਗੱਡੀ ਮਾੜਾ ਜਿਹਾ ਗੱਡੀ ਵੀ ਲੇਟ ਹੋ ਗਈ, ਅੱਜ ਸਾਰਾ ਕੰਮ ਹੀ ਦੂਜੂ ਹੋਈ ਜਾਂਦੇ ਨੇ। ਅੱਜ ਅਸੀਂ ਹੁਣ ਜਾ ਰਹੇ ਹਾਂਗੇ, ਪੌਣੇ ਪੰਜ ਮੰਗੂਗੇ ਗੱਡੀ, ਘੱਟੋ ਘੱਟ ਸਵਾ ਪੰਜ ਸਾਢੇ ਪੰਜ ਮੰਗੀ ਆਊਗੀ। ਵਿਸ਼ਾਲ ਸਿੰਘ ਨਾਲ ਮੇਰੀ ਵਾਈਫ ਸਰਬਜੀਤ ਕੌਰ। ਚੱਲਦੇ ਹਾਂ ਸਟੇਸ਼ਨ ਤੇ, ਬਣੇ ਰਹੋ ਸਾਡੇ ਬਲੌਗ ਦੇ ਨਾਲ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਆਪਾਂ ਆਪਣੇ ਸਟੇਸ਼ਨ ਤੇ ਮਾਨਸਾ ਦੇ, ਤੇ ਦੇਖਦੇ ਹਾਂ ਆਪਣੀ ਗੱਡੀ ਕਦੋਂ ਆਉਂਦੀ ਆ।
ਤੇ ਮੋਟਰਸਾਈਕਲ ਆਪਾਂ ਲਾ ਦਈਏ, ਇਹ ਤੋਂ ਬਾਅਦ ਦੇਖਦੇ ਹਾਂ ਆਪਾਂ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਸਟੇਸ਼ਨ ਤੇ, ਤੇ ਇੱਧਰ ਆ ਰਹੇ ਆਪਣੇ ਭਾਬੀ ਮਾਨਸਾ ਦੇ, ਤੇ ਸੰਗਤ ਤਾਂ ਹਲੇ ਆਈ ਨਹੀਂ ਹੈਗੀ। ਆਪਣੇ ਮਾਨਸਾ ਦੇ ਬੰਦੇ ਵੀ ਜਿਹੜੇ ਲੰਗਰ ਲਾਉਂਦੇ ਨੇ ਉਹ ਵੀ ਆਉਣਗੇ। ਸੰਦੀਪ ਬਾਈ ਹੋਰੀ ਪਹੁੰਚ ਰਹੇ ਨੇ ਇੱਥੇ। ਇੱਧਰ ਬਾਈ ਹੋਰੀ ਤਾਂ ਇੱਥੇ ਪਾਣੀ ਦਾ ਲੰਗਰ ਹੀ ਲਾ ਰਹੇ ਨੇ। ਤੇ ਹਾਂਜੀ, ਆਪਾਂ ਇੱਧਰ ਪਾਣੀ ਦਾ ਠੰਡਾ ਹੋਣ ਵਾਸਤੇ ਲਾਤਾ, ਤੇ ਇੱਧਰ ਆਪਣੀ ਮਾਨਸਾ ਦੀ ਸੰਗਤ ਜਾਪ ਕਰ ਰਹੀ ਆ ਸਤਿਨਾਮ ਵਾਹਿਗੁਰੂ ਦੀ, ਜਿੰਨਾ ਤੱਕ ਟ੍ਰੇਨ ਨਹੀਂ ਆਉਂਦੀ।
ਸਤਨਾਮ ਵਾਹਿਗੁਰੂ, ਸਤਨਾਮ
ਤੇ
ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ।
ਜੀ ਇੱਧਰ ਆਪਣੇ ਬਸ ਸਾਰਾ ਕੁਛ ਸਮਾਨ ਚੱਕ ਕੇ ਆਪਾਂ ਜਾ ਰਹੇ ਹਾਂ, ਤੇ ਆਪਾਂ ਦੇਖ ਰਹੇ ਹਾਂ ਵੀ ਕਿੱਥੇ ਡੱਬਾ ਸੈੱਟ ਆਊਗਾ ਤੇ ਉੱਥੇ ਹੀ ਖੜ ਜਾਂਗੇ। ਤੇ ਫਿਰ ਪਤਾ ਕੀ ਹੈ, ਨਹੀਂ ਤਾਂ ਫਿਰ ਪਿੱਛੇ ਵਾਲੀ ਚੱਲ ਜਾਂਦੇ ਆਪਾਂ। ਤੇ ਆਹ ਸੰਗਤ ਵੀ ਆਪਣੀ ਮਾਨਸਾ ਤੋਂ ਜਾ ਰਹੀ ਹੈ। ਤੇ ਹੁਣ ਵੇਟ ਕਰ ਰਹੇ ਹਾਂ, ਮੋੜ ਆ ਗਈ ਸ਼ਾਇਦ ਗੱਡੀ, ਮਾਨਸਾ ਆਉਣ ਤੇ ਟਾਈਮ ਲੱਗੂਗਾ।
ਹਾਂਜੀ, ਸੱਚਖੰਡ ਨੰਦੇੜ ਸਾਹਿਬ ਜਾਣ ਵਾਲੀ ਰੇਲ ਗੱਡੀ ਪਹੁੰਚ ਗਈ ਹੈ ਜੀ ਮਾਨਸਾ। ਸੋ ਸੰਗਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹੈ ਜੀ। ਹਾਂਜੀ, ਗੱਡੀ
ਪਹੁੰਚ ਚੁੱਕੀ ਹੈ, ਸਬਰ ਦੇ ਫਲ ਦਾ ਮਿਲ ਗਿਆ ਆਪਾਂ ਨੂੰ। ਬਹੁਤ ਹੀ ਅੱਜ ਵੇਟ ਕੀਤੀ ਆਪਾਂ। ਦੇਖਦੇ ਹਾਂ ਆਪਾਂ ਕਿੱਧਰ ਰੁਕਦੀ ਹੈ। ਤੇ ਆਹ ਆਪਣੀ ਹਜੂਰ ਸਾਹਿਬ ਜਾਣ ਵਾਲੀ ਸਾਰੀ ਸੰਗਤ ਹੈ। ਪਹਿਲਾਂ ਇਹ ਤੋਂ ਟ੍ਰੇਨ ਲੰਘ ਕੇ ਹਟੀ ਆ, ਸਾਨੂੰ ਤਾਂ ਐਂ ਸੀ ਵੀ ਲੰਘ ਗਈ ਲੈ ਮਾਨਸਾ, ਰੁਕੀ ਨਹੀਂ ਹੈਗੀ। ਸਾਨੂੰ ਐਂ ਸੀ ਅੱਜ ਨਹੀਂ ਮਿਲਣਾ ਫਲ ਆਪਾਂ ਨੂੰ। ਚਲੋ ਜੀ ਚਲੋ, ਆਇਓ ਹਾਂ ਆਇਓ,
ਯਾਰ
ਇਹ 'ਚ ਚੜ੍ਹ ਜਾਓ।
ਇਹ ਪੌੜੀਆਂ ਆ ਗਈਆਂ, ਖੜ ਜਾ ਅੰਦਰ ਗੱਡੀ ਨੂੰ ਖੜ ਜਾ।
ਦੇਖਦੇ ਹਾਂ ਹੁਣ ਆਪਾਂ ਨੂੰ ਕਿੱਥੇ ਡੱਬਾ ਸੈੱਟ ਲੱਗਦਾ ਹੈਗਾ।
ਚੱਲ ਵਾਹਿਗੁਰੂ, ਚੱਲ ਵਾਹਿਗੁਰੂ, ਜਲਦੀ
ਆਇਓ ਇਹ 'ਚ ਆਇਓ,
ਚੱਲ ਇੱਧਰ ਆ ਜਾਓ, ਅੰਦਰ
ਆਇਓ ਅਗਲੇ 'ਚ ਆਇਓ ਜਾ ਹੁਣ। ਚਲੋ ਚਲੋ, ਹੁਣ ਆਪਾਂ ਜਾ ਰਹੇ ਹਾਂ ਆਪਾਂ ਪਾਣੀ ਦੀ ਸੇਵਾ ਕਰਨ, ਤੇ ਦੇਖਦੇ ਹਾਂ।
ਜਲ ਵਾਹਿਗੁਰੂ ਜਲ। ਜਲ ਜੀ ਜਲ। ਅਗਲੇ ਡੱਬੇ 'ਚ ਹੀ ਜਾਣਾ ਪਊ ਆਪਾਂ ਨੂੰ, ਲੱਗਦਾ ਇੱਥੇ ਸੈੱਟ ਨਹੀਂ ਹੋਣਾ ਆਪਣਾ ਇੱਧਰ, ਕਿਉਂਕਿ ਸੰਗਤ ਹੈ ਨਹੀਂ ਗੀ ਇੰਨੀ। ਜਲ ਵਾਹਿਗੁਰੂ ਜਲ, ਜਲ ਜੀ ਜਲ, ਜਲ ਵਾਹਿਗੁਰੂ ਜਲ, ਜਲ ਵਾਹਿਗੁਰੂ ਜਲ, ਜਲ ਜਲ ਜੀ, ਜਲ ਵਾਹਿਗੁਰੂ ਜਲ, ਜਲ ਵਾਹਿਗੁਰੂ। ਅਗਲੇ ਡੱਬੇ 'ਚ ਸ਼ਿਫਟ ਹੋ ਗਏ ਆਪਾਂ। ਜਲ ਵਾਹਿਗੁਰੂ ਜਲ ਜੀ, ਜਲ ਵਾਹਿਗੁਰੂ ਜਲ ਜੀ। ਤੇ ਇੱਧਰ ਸੰਗਤ ਆਪਣੀ ਵਧੀਆ ਹੈਗੀ। ਦੇ ਜਲ ਵਾਹਿਗੁਰੂ ਜਲ ਜੀ। ਆਇਓ ਆਇਓ ਆਇਓ, ਅੱਗੇ ਆਇਓ। ਜਲ ਵਾਹਿਗੁਰੂ ਜਲ, ਜਲ ਜੀ। ਸੰਗਤ ਇੱਧਰ ਚਾਹ ਦਾ ਵੀ ਲੰਗਰ ਵਰਤਾ ਰਹੀ ਹੈ। ਆਇਓ ਤੁਰਪੀ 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 ਆਇਓ।
हाँ, टिकट बनेगी यार, बैठेंगे।
ਆਇਓ, ਮਾਰੋ ਮਾਰੋ। ਪਹਿਲੀ ਆਪਾਂ ਜਲ ਤਾਂ ਛਕਾਤਾ ਜੀ, ਤੇ
ਕਿੱਥੇ ਡੱਬਾ ਕਰਨੀ ਮਾੜਾ ਜੀ ਘੱਟ
ਆਪਣੀ ਭਾਬੀ ਰਹਿ ਗਈ ਸੀ, ਤੇਜ਼ ਹੋ ਗਈ ਸੀ ਆਪਣੀ ਟ੍ਰੇਨ। ਇੱਧਰ ਪਾਣੀ ਚੱਲ ਰਿਹਾ, ਤੇਜ਼ ਹੋ ਗਈ। ਇੱਧਰ ਪਾਣੀ ਫੜਾਉਣ ਦੀ ਕੋਸ਼ਿਸ਼ ਕੀਤੀ ਪਰ ਨਾ ਆਇਆ ਰਹੇ। ਬਹੁਤ ਹੀ ਤੇਜ਼ ਆ ਤੇ ਬਹੁਤ ਹੀ ਤੇਜ਼ ਆ। ਆਪਣੀ ਪਾਣੀ ਦੀਆਂ ਬੋਤਲਾਂ ਬਚ ਗਈਆਂ। ਤੇ ਇਹ ਆਪਣੀ ਬੀਜੀਐਸ ਬਾਈ ਤੇ ਆਪਣੇ ਬਾਬਾ ਦੀਪ ਸਿੰਘ ਤਕਹਾੜਾ ਮਾਨਸਾ ਵੱਲੋਂ ਲੰਗਰ ਲਗਾਇਆ ਗਿਆ। ਇੱਕ ਸੀਗੇ ਵਾਹਿਗੁਰੂ ਸੇਵਾ ਸੁਸਾਇਟੀ, ਵਾਹਿਗੁਰੂ ਸੇਵਾ ਸੁਸਾਇਟੀ ਸੀ ਇੱਕ ਆਪਣੀ ਬਾਬਾ ਦੀਪ ਸਿੰਘ ਤਕਹਾੜਾ ਮਾਨਸਾ, ਉਹਨਾਂ ਵੱਲੋਂ ਲੰਗਰ ਲਗਾਇਆ ਗਿਆ ਇਹ ਜਲ ਦਾ।
ਪਾਲੋ ਪਾਲੋ। ਇਹ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਆਪ ਸਭ ਨੂੰ ਪਤਾ ਹੀ ਹੈ ਕਿ ਹਰ ਸ਼ੁੱਕਰਵਾਰ ਵਾਹਿਗੁਰੂ ਸੇਵਾ ਸਿਮਰਨ ਸੁਸਾਇਟੀ ਮਾਨਸਾ, ਭਗਤ ਨਾਮਦੇਵ ਕ- ਲੰਗਰ ਕਮੇਟੀ ਮਾਨਸਾ ਹਰ ਸਾ ਸ਼ੁੱਕਰਵਾਰ ਇੱਥੇ ਲੰਗਰ ਲਾਉਂਦੀ ਹੈ ਜੀ ਪਾਣੀ ਦਾ। ਸੋ ਇਸ ਸ਼ੁੱਕਰਵਾਰ ਵੀ ਪਾਣੀ ਦਾ ਲੰਗਰ ਲਾਇਆ ਗਿਆ, ਜਿਹੜੀ ਸੱਚਖੰਡ ਨੰਦੇੜ ਸਾਹਿਬ ਹਜੂਰ ਸਾਹਿਬ ਜਾਣ ਵਾਲੀ ਰੇਲ ਗੱਡੀ ਆ, ਸੰਗਤ ਪਹੁੰਚਿਆ ਕਰੋ। ਅੱਜ ਸਾਡੇ ਕੋਲੇ ਬੋਤਲਾਂ ਹੀ ਬਾਜੀ, ਕੁਛ ਗੱਡੀ ਵੀ ਲੇਟ ਸੀ, ਅੱਜ ਸਾਢੇ ਪੰਜ ਹੋ ਗਏ ਸੀ। ਸੋ ਹਰ ਸ਼ੁੱਕਰਵਾਰ ਇੱਥੇ ਸੇਵਾ ਹੁੰਦੀ ਆ, ਜਰੂਰ ਪਹੁੰਚਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦੋ ਵਾਰ ਮੁੜ ਗਿਆ ਆ ਕੇ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਗੱਡੀ ਚਾਰ ਵਜੇ ਆਉਣੀ ਸੀ, ਸਵਾ ਪੰਜ ਵਜੇ ਆਈ ਆ। ਇੱਕ ਤਾਂ ਉਹ ਲੇਟ ਸੀਗੀ, ਇੱਕ ਸੰਗਤ ਬਹੁਤ ਘੱਟ ਸੀ। ਜਰੂਰ ਪਹੁੰਚਿਆ ਕਰੋ ਵੀਰੇ। ਤੁਸੀਂ ਕੁਝ ਨਹੀਂ ਕਰਨਾ ਹੁੰਦਾ, ਅੱਜ ਚੌਲਾਂ ਦਾ ਲੰਗਰ ਵੀ ਲਾਉਣਾ ਸੀ, ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ ਸੀਗਾ। ਕੁਝ ਨਹੀਂ ਕਰਨਾ ਹੁੰਦਾ, ਸਿਰਫ ਵਰਤਾਉਣਾ ਹੁੰਦਾ, ਵਰਤਾਉਣ ਦਾ ਕੰਮ ਆ। ਸੇਵਾ ਸੰਗਤ ਆਪ ਹੀ ਲੈ ਕੇ ਆ ਜਾਂਦੀ ਆ। ਜਰੂਰ ਪਹੁੰਚਿਆ ਕਰੋ ਜੀ, ਹਰ ਸ਼ੁੱਕਰਵਾਰ ਰੇਲਵੇ ਸਟੇਸ਼ਨ ਤੇ ਸਾਢੇ ਕੁ ਤਿੰਨ ਪੌਣੇ ਕੁ ਚਾਰ ਆ ਜਾਇਆ ਕਰੋ ਜੀ। ਗੱਡੀ ਚਾਰ ਪੰਜ ਜਾਂ ਚਾਰ ਵਜੇ ਤੱਕ ਆ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।